ਪਲਵਿੰਦਰ ਸਿੰਘ ਛੀਮਾ ਆਈਪੀਐਸ ਐਸਪੀ ਸੰਗਰੂਰ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਸਮਾਜ ਵਿਰੋਧੀ ਤੇ ਭੈੜੇ ਪੁਰਸ਼ਾਂ ਵਿਰੁੱਧ ਚਲਾਈ ਗਈ ਮੁਹਿੰਮ ਦੌਰਾਨ ਉਸ ਸਮੇਂ ਇਸ ਮੁਹਿੰਮ ਨੂੰ ਵੱਡੀ ਸਫਲਤਾ ਮਿਲੀ ਜਦੋਂ ਸਾਈਬਰ ਕ੍ਰਾਈਮ ਇਨਵੈਸਟੀਗੇਸ਼ਨ ਯੂਨਿਟ ਸੰਗਰੂਰ ਵੱਲੋਂ ਬ੍ਰਿਜ ਮੋਹਨ ਪੰਡਾਰੀ ਪੁੱਤਰ ਕ੍ਰਿਸ਼ਨ ਗੋਪਾਲ ਪੰਡਾਰੀ ਵਾਸੀ ਤੂਰੀ ਨਾਲ ਸ਼ੇਅਰ ਮਾਰਕੀਟ ਵਿੱਚ ਇਨਵੈਸਟ ਕਰਾਉਣ ਦੇ ਨਾਮ ਪਰ 1 ਕਰੋੜ 28 ਲੱਖ 40 ਹਜ਼ਾਰ 800 ਰੁਪਏ ਦੀ ਠੱਗੀ ਕਰਨ ਵਾਲੇ ਰਾਏਪੁਰ ਛਤੀਸਗੜ੍ਹ ਦੇ ਇੱਕ ਗਰੋਥ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 30 ਲੱਖ ਰੁਪਏ ਵਾਪਸ ਕਰਵਾਏ ਗਏ। ਇਸ ਗਰੋਥ ਸੰਬੰਧੀ ਹੋਰ ਜਾਣਕਾਰੀ ਦਿੰਦੇ ਆ ਇਸ ਗਰੋਥ ਦੇ ਮੈਂਬਰਾਂ ਵੱਲੋਂ ਬ੍ਰਿਜ ਮੋਹਨ ਪੰਡਾਰੀ ਪੁੱਤਰ ਕ੍ਰਿਸ਼ਨ ਗੋਪਾਲ ਵਾਸੀ ਧੂਰੀ ਨਾਲ ਮੋਬਾਈਲ ਫੋਨ ਜਰੀਏ ਸੰਪਰਕ ਕਰਕੇ ਸ਼ੇਅਰ ਮਾਰਕੀਟ ਵਿੱਚ ਇਨਵੈਸਟ ਕਰਵਾਉਣ ਲਈ ਪ੍ਰੋਚੇ ਵਿੱਚ ਲਿਆ ਗਿਆ ਸੀ। 1 ਅਗਸਤ 2023 ਤੋਂ ਲਗਾਤਾਰ ਮੋਦਈ ਪਾਸੋਂ ਸਾਰਾ ਪੈਸਾ ਕਿਸ਼ਤਾਂ ਵਿੱਚ ਉਹ ਵੱਖ-ਵੱਖ ਬੈਂਕ ਖਾਤਿਆਂ ਵਿੱਚ ਪੁਆਇਆ ਗਿਆ ਫਿਰ ਮਹਦਾਈ ਵੱਲੋਂ ਮਕਦਮਾ ਦਰਜ ਕਰਵਾਇਆ ਗਿਆ ਪੁਲਿਸ ਨੇ ਵਕ ਵਕ ਤਰਾਵਾਂ ਤਹਿਤ ਦੋਸ਼ੀਆਂ ਤੇ ਮਕਦਮਾ ਦਰਜ ਕਰ ਲਿਆ ਮਕਦਮਾ ਦਰਜ ਰਜਿਸਟਰ ਹੋਣ ਮਗਰੋਂ ਐਸਪੀ ਚੀਮਾ ਸੰਗਰੂਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੰਸਪੈਕਟਰ ਹਜੀਤ ਕੌਰ ਇਨਚਾਰਜ ਸਾਈਬਰ ਕ੍ਰਾਈਮ ਇਨਵੈਸਟੀਗੇਸ਼ਨ ਯੂਨਿਟ ਸੰਗਰੂਰ ਸਮੇਤ ਸਟਾਫ ਵੱਲੋਂ ਉਕਤ ਅਪਰਾਧ ਬਾਬਤ ਫੌਰੀ ਕਾਰਵਾਈ ਕਰਕੇ ਰਾਏਪੁਰ ਛੱਤੀਸਗੜ੍ਹ ਵਿਖੇ ਰੇਡ ਕੀਤੀ ਗਈ ਇਸ ਥਾਕੇ ਵਿੱਚ ਸ਼ਾਮਲ ਦੋਸ਼ੀ ਆਕਾਸ਼ ਬਜਾਜ ਪੁੱਤਰ ਅਮਰਿਤ ਬਜਾਜ ਅਤੇ ਤਰੁਣ ਧਰਮ ਧਰਮਸਾਨੀ ਪੁੱਤਰ ਲੇਟ ਰਾਜਕੁਮਾਰ ਧਰਮਸਾਨੀ ਵਾਸੀਆਂ ਰਾਏਪੁਰ ਛੱਤੀਸਗੜ੍ਹ ਨੂੰ ਗ੍ਰਿਫਤਾਰ ਕੀਤਾ ਗਿਆ ਦੋਸ਼ੀਆਂ ਦੀਰਘ ਗ੍ਰਿਫਤਾਰੀ ਤੋਂ ਬਾਅਦ ਦੋਸ਼ੀਆਂ પાસેથી 3 ਲੱਖ ਰੁਪਏ ਮੱਧਾਈ ਤੇ ਖਾਤੇ 'ਚ ਟਰਾਂਸਫਰ ਵਾਪਸ ਕੀਤੇ ਗਏ ਹਨ ਇਸ ਦੌਰਾਨ ਪੁਲਿਸ ਰਿਮਾਂਡ ਵਾ ਦੋਸ਼ੀਆਂ ਦਾ ਪੁਲਿਸ ਵੱਲੋਂ ਰਿਮਾਂਡ ਲਿਆ ਗਿਆ ਤੇ ਉਹਨਾਂ ਤੋਂ ਟੁਗਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਟਿਕਾਣਿਆਂ ਤੇ ਰੇਡਾਂ ਵੀ ਕੀਤੀਆਂ ਜਾ ਰਹੀਆਂ ਨੇ ਜੀ ਜੀ ਇੱਕ ਬ੍ਰਿਜ ਮੋਹਨ ਭੰਡਾਰੀ ਜੋ ਕਿ ਲਗਭਗ 55 ایਅਰਸ ਉਮਰ ਦੇ ਨੇ ਸਿਟੀ ਦੇ ਰਹਿਣਾ ਲੈ ਨੇ ਉਹਨਾਂ ਨੇ ਕੰਪਲੇਂਟ ਦਿੱਤੀ ਕਿ 7-8 ਮਹੀਨੇ ਤੋਂ ਵੱਖ-ਵੱਖ ਕੰਪਨੀਆਂ 'ਚ ਇਨਵੈਸਟ ਤੇ ਸ਼ੇਅਰ ਦੇ ਵਿੱਚ ਪੈਸੇ ਇਨਵੈਸਟ ਕਰਨ ਲਈ ਕੋਈ ਬੰਦੇ ਨੇ ਟਾਈਪ ਕੀਤਾ ਉਦੇ ਨਾਲ ਉਹਨਾਂ ਨੇ ਇਹਨਾਂ ਇਸ ਪੀਰੀਅਡ ਦੌਰਾਨ 1 ਕਰੋੜ 28 ਲੱਖ ਦੇ ਕਰੀਬ ਉਹਨਾਂ ਨੇ ਪੈਸਾ ਜਿਹੜਾ ਆਪਣੇ ਫੰਡਸ ਨੇ ਟਰਾਂਸਫਰ ਕੀਤੇ ਔਰ ਜਦੋਂ ਵੀ ਇਹ ਡਾਇਰੈਕਟ ਲਿੰਕ ਭਾਉਂਦੇ ਸੀ ਆਪਣਾ ਕਿ ਸਾਨੂੰ ਡਾਇਰੈਕਟ ਲਿੰਕ ਦਿਓ ਔਰ ਸਾਨੂੰ ਐਕਸੈਸ ਦਿਓ ਕੰਟਰੋਲ ਤਾਂ ਜੋ ਸਾਡੇ ਅਸੀਂ ਕਿਹੜੇ ਸ਼ੋਕ ਤੇ ਸ਼ੇਅਰਸ ਲੈਨੇ ਔਰ ਕਿਹੜੇ ਕਿਹੜੀ ਕੰਪਨੀ ਚ ਪੈਸਾ ਇਨਵੈਸਟ ਕੀਤੇ ਨੇ ਤਾਂ ਇਹ ਬੰਦਾ ਆ ਕੇ ਉਸ ਸਕਰੀਨ ਸ਼ਾਟਸ ਭੇਜ ਦਿੰਦਾ ਸੀਗਾ ਉਸ ਚੀਜ਼ ਦੇ ਜਦੋਂ ਉਹਨਾਂ ਨੇ ਕ੍ਰਾਸ ਚੈੱਕ ਕੀਤਾ ਤਾਂ ਉਹਨੂੰ ਪਤਾ ਲੱਗਿਆ ਵੀ ਉਹਨਾਂ ਨਾਲ ਜਿਹੜਾ ਚੀਟਿੰਗ ਹੋ ਗਈ ਹੈ ਉਹਨਾਂ ਨੇ ਕੰਪਲੇਨਟ ਦਿੱਤੀ ਐਫ ਆਈ ਆਰ ਦਰਜ ਕਰ ਲਈ ਸਾਈਬਰ ਜਿਹੜੇ ਸੈਲ ਚਾਰਜ ਨੇ ਸਾਡੇ ਇੰਸਪੈਕਟਰ ਹਰਜੀਤ ਕੋਲ ਉਹਨਾਂ ਦੇ ਨਾਲ ਸਪ੍ਰਿਪਾਲ ਲੜਕਾ ਇਹ ਸਾਰੇ ਗਏ ਇਹਨਾਂ ਨੇ ਜਾ ਕੇ ਉੱਥੇ ਜਿਹੜਾ ਮੇਨ ਅਕਿਊਜ਼ਡ ਹੈ ਉਹ ਇਹਨਾਂ ਨੇ ਡਾਊਨਡਪ ਕੀਤਾ ਛੱਤੀਸਗੜ ਦਾ ਜਿਹੜਾ ਸ਼ਹਿਰ ਹੈ ਰਾਏਪੁਰ ਉੱਥੇ ਜਾ ਕੇ ਆਕਾਸ਼ ਬਜਾਜ ਜਿਹੜਾ ਉਹਨੂੰ ਡਾਊਨਡਪ ਕੀਤਾ ਗਿਆ ਉਹਦੇ ਤੋਂ ਪੁੱਛਗਿੱਛ ਕੀਤੀ ਗਈ ਫਿਰ ਸੈਕੰਡ ਅਕਿਊਜ਼ਡ ਤਰਨ ਸਾਹਮਣੇ ਆ ਗਿਆ ਔਰ ਤਰਨੂ ਵੀ ਉੱਥੇ ਜਾ ਕੇ ਰੌਂਡ ਅਪ ਕੀਤਾ ਗਿਆ ਬਾਕਾਇਦਾ ਅਰੈਸਟ ਕਰਕੇ ਕੋਰਟ ਚ ਪ੍ਰੋਸੀਡਿਊਸ ਕੀਤਾ ਔਰ ਨਾਲੇ ਹੀ ਜਿਹੜੇ ਉਹ ਬੰਦੇ ਨਾਲ 1 ਲੱਖ 1 ਕਰੋ 28 ਲੱਖ ਦੀ ਠੱਗੀ ਹੋਈ ਹੈ ਉਹਦੇ ਚੋਂ 30 ਲੱਖ ਰੁਪਏ ਆ ਉਹਦਾ ਟ੍ਰਾਂਸਫਰ ਕਰਕੇ ਰਿਕਵਰ ਕਰਾ ਲਿਆ ਗਿਆ ਔਰ ਜਿਹੜੇ ਬਾਕੀ ਰਿਕਵਰੀ ਔਰ ਬਾਕੀ ਅਕਿਊਜ਼ ਨੇ ਉਹਨਾਂ ਤੇ ਕੰਮ ਚੱਲ ਰਿਹਾ ਔਰ ਡਿਊਰਿੰਗ ਕੋਸਟ ਆਫ ਇਨਵੈਸਟੀਗੇਸ਼ਨ ਬਾਕੀ ਅਕਿਊਜ਼ਡ ਔਰ ਜਿਹੜੇ ਪੈਸੇ ਨੇ ਉਹਨਾਂ ਦਾ ਰਿਕਵਰ ਕਰਾਈ ਜਾਵੇ ਕੀ ਲੱਗਦਾ ਹੈ ਪੁਰਾਣਾ ਇਹਨਾਂ ਦੇ ਕੋਈ ਕਰਿਆ ਜਾਂਦਾ ਕੀ ਇਹਨਾਂ ਦੋ ਦੋ ਨੇ ਦੋਵੇਂ ਅਨਮੈਰਟ ਨੇ ਇੱਕ 26 ਸਾਲ ਦਾ ਇੱਕ 25 ਇੱਕ ਵੀਕਮ ਦਾ ਡਰੌਪਆਊਟ ਹੈ ਔਰ ਇੱਕ ਨੇ ਰੀਕਮ ਪਾਸ ਆਊਟ ਹੈ ਇਹਦੋਂ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਸਾਹਮਣੇ ਨਹੀਂ ਹੈ ਔਰ ਇਹ ਜੋ ਪਤਾ ਲੱਗ ਗਿਆ ਕਿ ਪਹਿਲਾਂ ਇੱਕ ਇਹਨਾਂ ਚ ਇੱਕ ਮੁੰਡੇ ਜਿਹਨੇ ਟੱਚ ਕੀਤਾ ਸੀਗਾ ਉਹ ਪਹਿਲਾਂ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰਦਾ ਸੀ ਬਟ ਉਸ ਤੋਂ ਬਾਅਦ ਉਹ ਗਲਤ ਪ੍ਰੈਕਟਿਸ ਪਾ ਕੇ ਇਹਨਾਂ ਨੇ ਸੱਟੇ ਨੇ ਔਰ ਕ੍ਰਿਕਟ ਦੀ ਵਿੱਚ ਪੈਸੇ ਇਨਵੈਸਟ ਕਰਨੇ ਉਹਦੇ ਵਿੱਚ ਵੀ ਇਨਵੈਸਟ ਕਰਨਾ ਸ਼ੁਰੂ ਫਿਰ ਉਹਨੂੰ ਜਦੋਂ ਲੌਸਸ ਹੋਣੇ ਸ਼ੁਰੂ ਹੋ ਗਏ ਤਾਂ ਫਿਰ ਉਹ ਆਕਾਸ਼ ਔਰ ਜਿਹੜਾ ਤਰੁਣ ਹੈ ਇਹਨਾਂ ਨੇ ਰਲ ਕੇ ਜਿਹੜੇ ਆਲਟ ਫੇਕ ਸਕਰੀਨਸ਼ਾਟਸ ਨੇ ਉਹ ਤਿਆਰ ਕੀਤੇ ਇਹਨਾਂ ਨਾਲ ਕੰਟੀਨਿਊ ਰੱਖਿਆ ਕਿ ਤੁਹਾਡੇ ਪੈਸੇ ਵੱਧ ਰਹੇ ਨੇ ਔਰ ਦੇ ਆਰ ਇਨ ਸੇਫ ਹੈਂਡ ਬਟ ਜਿਹੜੇ ਪੈਸੇ ਨੇ ਇਹਨਾਂ ਨੇ ਜਿਹੜੇ ਸਟੇ ਔਰ ਬਾਕੀ ਚੀਜ਼ਾਂ ਚ ਖਰਾਬ ਕੀਤੇ ਕੁਝ ਪੈਸੇ ਰਿਕਵਰ ਹੋ ਗਏ ਐਫ ਆਈ ਆਰ ਦਰਜ ਹੋ ਗਈ ਹੈ ਜਿਹੜੇ ਬਾਕੀ ਪਿੱਛੇ ਕਦਮ ਮੈਂਬਰ ਰਹਿ ਗਿਆ ਕਿਉਂਕਿ ਮੇਨ ਦੋ ਹੀ ਬੰਦੇ ਤਾਂ ਫੜੇ ਗਏ ਨੇ ਜਿਨ੍ਹਾਂ ਦੇ ਡਾਇਰੈਕਟ ਅਕਾਊਂਟਸ ਚ ਪੈਸੇ ਗਏ ਨੇ ਜਾਂ ਜਿਹੜਾ ਟ੍ਰਾਂਸਫਰ ਹੋਇਆ ਹੈ ਬਾਕੀ ਜਿਹੜੀ ਸਪੋਰਟਿੰਗ ਜਿਹੜੇ ਹੈਗੇ ਨੇ ਉਹ ਵੀ ਫੜ ਲਾਂਗੇ ਠੀਕ ਠੀਕ